ਨਾ ਬੱਚੇ ਬਾਈ ਵੀਡੀਓ ਬਣਾਉਣ ਦਾ ਕਾਰਨ ਇਹੀ ਆ, ਇੱਕ ਬੰਦੇ ਦੇ ਘਰੋਂ ਆਏ ਨੇ, ਬੜਾ ਲੁਕਿਆ ਬੰਦਾ।
ਦੋਨੇ?
ਦੋਨੇ ਬੱਚੇ ਵੀਰੇ। ਆ ਬੱਚਾ ਆਪਾਂ ਨੂੰ ਉਹਨਾਂ ਨੇ ਗਿਫਟ ਕੀਤਾ ਸੀਗਾ, ਇਹ ਬਾਈ ਟਵਾਣੇ ਨੂੰ ਗਿਫਟ ਕੀਤਾ, ਟਵਾਣੇ ਨੇ ਗਾਹਾਂ ਮੈਨੂੰ ਦਿੱਤਾ।
ਹੂੰ। ਅੱਛਾ।
ਇਹਨੇ ਹਲੇ 1 ਸਾਲ ਦਾ ਹੋਣਾ 20 ਤਰੀਕ। ਇਹ ਦੋ ਦੰਦਾਂ 'ਚ ਫਸਟ ਆਇਆ ਬਿਲਕੁਲ।
ਅੱਛਾ, ਇਹ ਵੀ ਗਿਫਟ ਹੀ ਆਇਆ ਸੀ?
ਇਹ ਵੀ ਗਿਫਟ ਹੀ ਆ ਬਾਈ, ਬੰਦਾ ਬਹੁਤ ਲੁਕਿਆ ਹੋਇਆ ਤਾਂ ਐਡਾ ਮੈਂ ਕਹਿੰਦਾ ਯਾਰ ਦੱਸ ਨਹੀਂ ਸਕਦੇ ਉਹ ਬੰਦੇ ਬਾਰੇ ਵੀ ਕੀ ਚੀਜ਼ ਆ ਗਈ। ਇਹ ਬਾਈ ਇਹ ਵੀ ਪੋਜੀਸ਼ਨਾਂ ਦੇ ਵਿੱਚ ਆ, 25 ਕਿਲੋ ਤੋਂ ਘੱਟ ਆ, 25 ਕਿਲੋ ਤੋਂ ਬਾਹਰ।
ਇਹ ਪੋਜੀਸ਼ਨਾਂ ਚ ਆਈਆਂ ਹੋਈਆਂ ਨੇ?
ਇਹ ਦੋਨੇ ਪੋਜੀਸ਼ਨ ਆ ਬਾਈ। ਅੱਜ ਅਸੀਂ ਜਾਨਵਰ ਲੈ ਕੇ ਆਏ ਸੁੱਖ ਨਾਲ 8 10 8 10 ਸਾਡੇ ਪੋਜੀਸ਼ਨਾਂ ਚਲੇ ਗਏ।
ਹਾਂ।
ਹਾਂ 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 ਵੀਰੇ, ਇਹ ਹੁਣੀ 8 ਦੰਦਾਂ 'ਚ ਵੀਰੇ।
ਇਹ ਕਿੰਨੇ ਦੰਦ ਹੋਊ ਡਾਕਟਰ? ਲਓ ਬਾਈ, ਮਾਣੂਕੇ ਸੰਧੂਆਂ ਜਿਹੜੇ ਕੰਪੀਟੀਸ਼ਨ ਹੋਏ ਨੇ ਨਾ, ਆਹ ਦੋ ਦੰਦ ਬੱਕਰੇ ਨੇ ਆਹ ਦੋਨੇ। ਆਹ ਪਹਿਲੇ ਨੰਬਰ ਤੇ ਆਇਆ ਤੇ ਆਹ ਬੱਚਾ ਇਹ ਨੌਵੇਂ ਤੇ ਆ ਗਿਆ, ਇਹ ਨੌਵੇਂ ਤੇ ਆਇਆ।
ਇਹ ਨੌਵੇਂ ਤੇ ਬਾਈ ਜੀ। ਹਾਂਜੀ ਹਾਂਜੀ
ਤੇ ਬਾਕੀ ਜਾਣਕਾਰੀ ਤੁਹਾਨੂੰ ਆ ਬਾਈ ਦੂ ਸਾਰੀ। ਬਾਈ ਦੱਸੀ ਬੱਕਰਿਆਂ ਬਾਰੇ।
ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ। ਇਹ ਵੀਰੇ ਮਾਣੂਕੇ ਆਪਣੇ ਅੱਜ ਨਾ ਉਹ ਸੀਗਾ ਕੰਪੀਟੀਸ਼ਨ, ਇਹ ਦੋ ਦੰਦਾਂ ਦੇ ਵਿੱਚ। ਇਹ ਨਾ ਬੱਚੇ ਬਾਈ ਵੀਡੀਓ ਬਣਾਉਣ ਦਾ ਕਾਰਨ ਇਹੀ ਆ, ਇੱਕ ਬੰਦੇ ਦੇ ਘਰੋਂ ਆਏ ਨੇ, ਬੜਾ ਲੁਕਿਆ ਬੰਦਾ।
ਦੋਨੇ?
ਦੋਨੇ ਬੱਚੇ ਵੀਰੇ।
ਹੂੰ।
ਇਹ ਬੰਦੇ ਦਾ ਨਾਮ ਵੀਰੇ ਕੁਲਦੀਪ ਸਿੰਘ ਭੁੱਖਿਆਂ ਵਾਲੀ, ਜ਼ਿਲ੍ਹਾ ਬਠਿੰਡੇ ਦਾ।
ਅੱਛਾ, ਬਠਿੰਡੇ।
ਆਹ ਬੱਚਾ ਆਪਾਂ ਨੂੰ ਉਹਨਾਂ ਨੇ ਗਿਫਟ ਕੀਤਾ ਸੀਗਾ, ਇਹ ਬਾਈ ਟਵਾਣੇ ਨੂੰ ਗਿਫਟ ਕੀਤਾ, ਟਵਾਣੇ ਨੇ ਗਾਹਾਂ ਮੈਨੂੰ ਦਿੱਤਾ।
ਹੂੰ। ਅੱਛਾ।
ਇਹਨੇ ਹਲੇ 1 ਸਾਲ ਦਾ ਹੋਣਾ 20 ਤਰੀਕ ਨੂੰ।
ਅੱਛਾ, ਘੱਟ ਆ 1 ਸਾਲ ਤੋਂ।
ਦੰਦ 1 ਸਾਲ ਤੋਂ ਅੰਦਰ ਆ, ਜਿੰਨ ਤੇ ਕੈਟਾਗਰੀ 2 ਚ ਪਾਇਆ, ਦੰਦ ਤੋੜ ਗਿਆ ਸੀਗਾ, ਦੰਦ ਹਲੇ ਪੂਰੇ ਆਏ ਵੀ ਨਹੀਂ। ਜੇ ਖੀਰਿਆਂ 'ਚ ਪਾਉਂਦੇ ਇਹ ਪਹਿਲੇ ਦੂਜੇ ਤੇ ਆਉਂਦਾ।
ਠੀਕ ਹੈ, ਠੀਕ ਹੈ। ਹਾਂ।
ਤੇ ਆਹ ਬੱਚਾ ਜਿਹੜਾ ਵੀਰੇ ਇਹ ਵੀ ਉਹਦੇ ਘਰੋਂ ਆਇਆ ਹੋਇਆ, ਇਹ ਦੋ ਦੰਦਾਂ 'ਚ ਫਸਟ ਆਇਆ ਬਿਲਕੁਲ।
ਅੱਛਾ, ਇਹ ਵੀ ਗਿਫਟ ਹੀ ਆਇਆ ਸੀ?
ਇਹ ਵੀ ਗਿਫਟ ਹੀ ਆ ਬਾਈ, ਬੰਦਾ ਬਹੁਤ ਲੁਕਿਆ ਹੋਇਆ ਤਾਂ ਐਡਾ ਮੈਂ ਕਹਿੰਦਾ ਯਾਰ ਦੱਸ ਨਹੀਂ ਸਕਦੇ ਉਹ ਬੰਦੇ ਬਾਰੇ ਵੀ ਕੀ ਚੀਜ਼ ਆ ਗਈ।
ਇਹ ਪਹਿਲੇ ਨੰਬਰ ਤੇ ਆ ਗਿਆ ਨਾ ਬਾਈ?
ਇਹ ਪਹਿਲੇ ਨੰਬਰ ਤੇ, ਹਾਂਜੀ
ਹੂੰ।
ਇਹ ਪਹਿਲੇ ਤੇ ਆ, ਆਹ ਵੀਰੇ ਨੌਵੇਂ ਤੇ ਆ।
ਹੂੰ।
ਤੇ ਆਹ ਵੱਡੇ ਬੱਕਰੇ ਬਾਰੇ ਦੇ ਉਹ ਕਰਨਾ, ਇਹ ਤਾਂ ਜਾਣਿਆ ਪਹਿਚਾਣਿਆ ਬੱਕਰਾ ਹੀ ਆ ਤੁਹਾਡਾ।
ਇਹਦਾ ਸਾਰੇ ਜਾਣਦੇ ਨੇ ਨਾ। ਹੂੰ।
ਇਹ ਫੂਲੇ ਵਾਲ 2023 ਦਾ ਚੈਂਪੀਅਨ ਹੈ ਜੀ।
ਹਾਂ, ਇਹ ਤਾਂ ਬੱਕਰਾ ਬਈ ਸਾਰੇ ਜਾਣਦੇ ਆ।
ਫੂਲੇ ਵਾਲ 2023 ਦੇ ਵਿੱਚ ਇਹ ਆਲ ਓਵਰ ਦੇ ਵਿੱਚੋਂ ਚੈਂਪੀਅਨ ਰਿਹਾ ਸੀਗਾ ਜੀ ਬੱਕਰਾ।
ਹੂੰ। ਤੇ ਬਾਕੀ ਇਹਦਾ ਕ੍ਰੋਸਿੰਗ ਲੈ ਲਈ ਆ ਨਾ ਆਪਾਂ ਬਾਬਾ,
ਇਹਦੀਆਂ ਬਾਈ ਪੱਠਾਂ ਅੱਜ ਤਿਆਰ ਖੜੀਆਂ ਨੇ ਆਪਣੇ ਘਰੇ।
ਅੱਜ ਤਿਆਰ ਖੜੀਆਂ ਨੇ
ਅੱਜ ਦੀਆਂ ਪੱਠਾਂ, ਅੱਜ ਇਹਦੀਆਂ ਪੱਠਾਂ ਵੀ ਪੋਜੀਸ਼ਨਾਂ ਦੇ ਵਿੱਚ ਹੀ ਆਈਆਂ ਨੇ ਇੱਥੇ, ਖੀਰੀਆਂ ਪੱਠਾਂ।
ਖੀਰੀਆਂ ਪੱਠਾਂ।
ਇਹਦੀਆਂ ਦੋ ਖੀਰੀਆਂ ਪੱਠਾਂ ਲਿਆਉਣੇ ਆ। ਫੜ ਆ, ਫੜੀ ਬਾਈ, ਕੰਨ ਫੜ ਲਾ
ਲੈ ਪੱਠਾਂ ਲਿਆਓ। ਤੇ ਬਾਕੀ ਬਈ ਆਹ ਬੱਕਰਾ ਇਹ ਆਇਆ ਪਹਿਲੇ ਨੰਬਰ ਤੇ। ਤੇ ਬਈ ਆਪਣਾ ਕਿਹੜਾ ਪਿੰਡ ਸੀਗਾ?
ਆਪਣਾ ਬਾਈ ਮਲਕਾਣਾ।
ਮਲਕਾਣਾ,
ਕਾਲਿਆ ਓਏ, ਆ ਲਈ ਪੱਠ,
ਹਾਂ, ਤਲਵੰਡੀ ਸਾਬੋ ਕੋਲ ਬਾਈ।
ਤਲਵੰਡੀ ਸਾਬੋ ਕੋਲੇ ਹੈ।
ਹਾਂ ਬਾਈ,
ਆ ਪੱਠ ਫੜੀ
ਕਿਉਂ, ਕਿੰਨੀਆਂ ਕੁ ਬੱਕਰੀਆਂ ਰੱਖੀਆਂ ਘਰੇ?
ਆਪਣੇ ਕੋਲ ਬਾਈ ਦੋ ਚਾਰ ਨਗ ਹੀ ਹੈ।
ਦੋ ਚਾਰ ਨਗ ਸ਼ੌਂਕ ਰੱਖੇ ਹੋਏ ਨੇ।
ਹਾਂ, ਸ਼ੌਂਕ ਹੀ ਰੱਖਿਆ। ਹਾਂ,
ਠੀਕ ਲੈ, ਇਹ ਤੋਂ ਤਾਂ ਹੀ ਲੈਤੀ ਕ੍ਰੋਸਿੰਗ ਕੋਈ
ਇਹ ਤੋਂ ਬਾਈ ਦੋ ਕੁ ਬੱਕਰੀਆਂ ਛੱਡਿਆ ਹੋਇਆ।
ਛੱਡਿਆ ਹੋਇਆ, ਆਈਆਂ ਨਹੀਂ ਹਜੇ ਪੱਠਾ ਪੁੱਠਾ ਕੋਈ?
ਹਜੇ ਬਾਈ ਇੱਕ ਸੂਣ ਵਾਲੀ, ਇੱਕ ਸੂਈ।
ਇੱਕ ਸੂਈ ਹੋਈ ਆ, ਇੱਕ ਸੂਣ ਵਾਲੀ ਆ। ਤੇ ਬਾਕੀ ਤੁਹਾਨੂੰ ਇਹਦੀਆਂ ਬਈ ਪੱਠਾਂ ਦਿਖਾਉਂਦੇ ਆ ਆਹ ਬੱਕਰੇ ਦੀਆਂ ਹੁਣ।
ਲੈ ਗਾਲਾ ਇੱਧਰ ਆ।
ਤੇ ਇਹਦੀਆਂ ਨੇ
ਇਹਦੀਆਂ ਪੱਠਾਂ ਨੇਗੀਆਂ ਇਹ ਬਾਈ, ਆ ਚੈਂਪੀਅਨ ਦੀਆਂ ਪੱਠਾਂ ਨੇਗੀਆਂ ਇਹ ਬਾਈ। ਇਹ ਵੀ ਪੋਜੀਸ਼ਨਾਂ ਦੇ ਵਿੱਚ ਆ, 25 ਕਿਲੋ ਤੋਂ ਘੱਟ ਆ, 25 ਕਿਲੋ ਤੋਂ ਬਾਹਰ।
ਇਹ ਪੋਜੀਸ਼ਨਾਂ ਚ ਆਈਆਂ ਹੋਈਆਂ ਨੇ?
ਇਹ ਦੋਨੇ ਪੋਜੀਸ਼ਨਾਂ ਬਾਈ। ਅੱਜ ਅਸੀਂ ਜਾਨਵਰ ਲੈ ਕੇ ਆਏ ਸੁੱਖ ਨਾਲ 8 10 8 10 ਸਾਡੇ ਪੋਜੀਸ਼ਨਾਂ ਚਲੇ ਗਏ ਜਾਨਵਰ।
ਹਾਂ, ਅੱਠੇ ਦਸੇ ਬਾਈ ਜਿੰਨੇ ਲੈ ਕੇ ਆਏ ਨੇ ਵੀ ਉਨੀ ਪੋਜੀਸ਼ਨ। ਕਿੰਮੇ ਕਿੰਮੇ ਤੇ ਆਈਆਂ ਨੇ ਇਹ?
ਇਹ ਬਾਈ ਛੇਵੇਂ ਤੇ ਆਈ ਆ, ਆਹ ਮੈਨੂੰ ਲੱਗਦਾ 10ਵੇਂ ਤੇ ਆਈ ਸੀਗੀ।
ਹੂੰ। ਅੱਛਾ, ਵੀ ਪੋਜੀਸ਼ਨਾਂ ਚ ਆਏ ਨੇ ਪਸ਼ੂ।
ਹਾਂ ਯਾਰ ਵੀਰੇ, ਪੋਜੀਸ਼ਨਾਂ ਚ ਆਏ ਨੇ, ਐਵੇਂ ਕਹਿਣ ਦੇ ਵੱਡੇ ਬੱਕਰੇ ਦੀਆਂ ਨੇਗੀਆਂ।
ਹੂੰ।
ਉਹ ਬਾਈ ਕੁਲਦੀਪ ਦੇ ਘਰੋਂ ਆਏ ਹੋਏ ਨੇ ਬੱਚੇ ਆਪਣੇ।
ਉਹ ਕੁਲਦੀਪ ਦੇ ਘਰੋਂ ਆਏ ਹੋਏ ਨੇ।
ਹਾਂ
ਤੇ ਬਾਕੀ ਬਈ ਬਾਕੀ ਜਾਨਵਰ ਵੀ ਚੰਗੇ ਨੇ, ਆਪਾਂ ਪਹਿਲਾਂ ਵੀ ਵੀਡੀਓ ਬਣਾਈਆਂ ਹੋਈਆਂ ਨੇ ਵੀ ਉਹ ਦੇਖੇ ਹੋਏ ਨੇ ਤੁਹਾਡੇ ਸਾਰਿਆਂ ਦੇ।
ਹਾਂ, ਤੁਸੀਂ ਆਉਂਦੇ ਰਹਿੰਦੇ ਹੋ ਵੀਰੇ। ਬਿਲਕੁਲ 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 ਬਿਲਕੁਲ।
ਤੇ ਬਾਕੀ ਹਜੇ ਬੱਕਰੀਆਂ ਬੁੱਕਰੀਆਂ ਲੈ ਕੇ ਆਏ ਹੋ ਚਾਰ ਦੰਦ ਅੱਠ ਦੰਦ ਚ ਪਾਉਣ ਨੂੰ?
ਨਹੀਂ ਬਾਈ, ਬਸ ਆ ਬੱਕਰੇ ਪੱਠਾਂ ਦੀਆਂ ਹੀ ਸੀਗੀਆਂ, ਦੋ ਕੁ ਬੋਕ ਨੇ, ਬਸ ਉਹ ਬੱਕਰੇ ਉਹ ਪਾ ਲਾਂਗੇ।
ਬੱਕਰੇ ਲੈ ਕੇ ਆਏ, ਉਹ ਪਾਲਾਂਗੇ ਹੈ।
ਹਾਂ
ਠੀਕ ਆ। ਤੇ ਮੇਨ ਬਾਈ ਉਹ ਦਿਖਾਉਣੇ ਸੀ ਆਪਾਂ ਬੱਕਰੇ ਹਨਾ।
ਬਿਲਕੁਲ ਬਾਈ, ਉਹ ਬਾਈ ਦੁਬਾਰੇ ਫੋਕਸ ਕਰ ਦਿਓ ਬੱਕਰਿਆਂ ਤੇ ਯਾਰ।
ਤੇ ਆਹ ਦੋ ਬੱਕਰੇ ਸੀ ਬਾਈ, ਇਹ ਬਾਈ ਦੇ ਘਰੋਂ ਆਏ ਹੋਏ ਨੇ। ਤੇ ਇਹ ਮੇਨ ਸੀ, ਆਪਾਂ ਇਹੀ ਦਿਖਾਉਣੇ ਸੀ ਅੱਜ। ਤੇ ਬਾਕੀ ਆਹ ਬੱਕਰੇ ਨੂੰ ਤਾਂ ਸਾਰੇ ਜਾਣਦੇ ਹੋ ਵੀ ਫੁੱਲਿਆਲ ਦਾ ਚੈਂਪੀਅਨ ਬੱਕਰਾ ਸੀਗਾ ਇਹ। ਤੇ ਬਾਕੀ ਇੱਧਰ ਇਹਨਾਂ ਦੇ ਜਾਨਵਰ ਨੇ ਬਾਈ ਸਾਰੇ, ਆਹ ਦੇਖੋ, ਆ ਆਪਣੀ ਨੇ ਸਾਰੇ
ਇਹ ਬਾਈ ਹਾਂ, ਸਾਡੇ ਇਕੱਠੇ ਇਕੱਠੇ ਹੀ ਆਏ ਹੈਗੇ ਅਸੀਂ, ਦੋ ਪਿੰਡਾਂ ਦੇ ਤਿੰਨ ਦੇ ਇਕੱਠੇ ਹੋ ਕੇ, ਹਾਂ ਇਕੱਠੇ ਆਏ ਹੈਗੇ ਸਾਰੇ ਆਪਣੇ ਜਾਨਵਰ।
ਇਕੱਠੇ, ਦੋ ਪਿੰਡਾਂ ਦੇ। ਠੀਕ ਆ, ਦੋ ਤਿੰਨ ਪਿੰਡਾਂ ਦੇ ਬਾਈ ਇਕੱਠਿਆਂ ਦੇ ਜਾਨਵਰ ਨੇ ਇਹ, ਚੁਣਵੇਂ ਚੁਣਵੇਂ ਲਿਆਂਦੇ। ਆਹ ਬੱਕਰੀ ਆ ਨਾ ਬਾਈ, ਇਹ ਕਿੰਨੇ ਦੰਦ ਹੋਊ ਡਾਕਟਰ?
ਹਾਂ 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 ਵੀਰੇ, ਇਹ ਹੁਣੇ 8 ਦੰਦਾਂ ਚ ਵੀਰੇ।
8 ਦੰਦ। ਜੇ ਪਾਊ ਮੁਕਾਬਲੇ 'ਚ ਫਿਰ। ਕਾਲੇ ਦੀ ਆ ਇਹ?
ਇਹ ਹੈ, ਇਹ ਪਸੌੜੀ ਹੈ ਸੋਨੂ ਦੀ,
ਕਾਲੇ ਦੀ ਆ, ਸੋਨੂ ਦੀ ਆ। ਅੱਛਾ ਠੀਕ ਆ।
ਪਾਲਾ ਜੇਬ ਚ।
ਲੈ ਵੀ ਮਲੇਰਕੋਟਲੇ ਵਾਲੇ ਇਕੱਠੇ ਜੇ ਰਹਿੰਦੇ ਆ ਸਾਰੇ ਹਨਾ।
ਹਾਂ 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 ਹਾਂ, ਇਹਦੇ ਤੇ ਮਾਰ ਦੇ ਕੈਮਰਾ।
ਲੈ
2023 ਆਲ ਓਵਰ ਦੇ ਵਿੱਚੋਂ ਚੈਂਪੀਅਨ।
ਆਲ ਓਵਰ ਦੇ ਵਿੱਚ ਚੈਂਪੀਅਨ ਬੱਕਰਾ ਬਾਈ ਇਹ।
ਸਿੱਧਾ ਖੜੋ ਬੱਕਰੇ। ਇਹ ਉਹੀ ਬੱਕਰਾ ਵੀਰੇ ਜਿਹਨੂੰ ਛੋਟਾ ਜਿਹਾ ਕਹਿੰਦੇ ਸੀ, ਦੇਖ ਲੈ ਹੁਣ ਦੇਖ ਲੈ ਬਰਾਬਰ ਖੜ ਕੇ।
ਇਹ ਬੱਕਰੇ ਹਾਂ ਉਦੋਂ ਛੋਟਾ ਜਿਹਾ ਕਹਿੰਦੇ ਹੁੰਦੇ ਸੀ ਨਾ। ਸਹੀ ਗੱਲ ਆ।
ਇਹਦੀ ਹੋ 44 44 ਬਾਈ ਯਾਰ, 43 44 ਤਾਂ ਹੈਗਾ ਆ।
ਤਾਲੀ ਚ ਤੁਲੀ ਹੋ। ਬਾਕੀ ਮੇਨ ਤਾਂ ਯਾਰ ਇਹਦੇ ਆਹ ਚੀਜ਼ ਨੇ, ਹੋਰ ਬਾਕੀ ਬੱਕਰਾ ਚੰਗਾ।
ਇਹ ਅੱਜ ਵੀ ਪਾਦਾ ਬਾਈ, ਅੱਜ ਵੀ ਨਹੀਂ ਪਿੱਛੇ ਹਟਦਾ ਬੱਕਰਾ ਜੇ ਪਾਵਾਂਗੇ ਤਾਂ।
ਹਾਂ ਜੇ ਅੱਜ ਵੀ ਪਾ ਦਈਏ ਨਾ, ਅੱਜ ਵੀ ਨਹੀਂ ਪਿੱਛੇ ਹਟਦਾ।
ਹਾਂ ਅੱਜ ਵੀ ਨਹੀਂ ਪਿੱਛੇ ਹਟਦਾ। ਇਹ ਦੋ ਮੇਲੇ ਜਿੱਤਿਆ ਹੋਇਆ, ਇਹ ਲੌਂਗੋਵਾਲ ਵੀ ਜਿੱਤਿਆ ਸੀਗਾ 6 ਦੰਦਾਂ ਚ, ਉੱਥੋਂ ਹੀ ਪਹਿਲੇ ਤੇ ਆਇਆ ਸੀਗਾ, ਤੇ ਇੱਥੇ ਆਹ ਫੂਲੇ ਵਾਲੇ ਵੀ ਪਹਿਲੇ ਤੇ ਆਇਆ।
ਹਾਂ ਫੂਲੇ ਵਾਲੇ ਵੀ ਪਹਿਲੇ।
ਹਾਂ ਦੋ ਮੇਲੇ।
ਤੇ ਠੀਕ ਆ ਡਾਕਟਰ ਫਿਰ
ਹਾਂ ਬੱਚੇ ਦਿੰਨੇ ਆ ਵੀਰੇ।
ਬੱਚੇ ਤਾਂ ਦੇਣਗੇ ਹੁਣ।
99 140 65074। ਹਾਂ ਓਕੇ ਬਾਈ ਜੀ, ਧੰਨਵਾਦ ਤੇਰਾ ਬਹੁਤ ਬਹੁਤ।
ਠੀਕ ਆ ਡਾਕਟਰ ਫਿਰ, ਓਕੇ।